3 ਸਟਾਰਟ।
ਇੱਕ।
ਦੋ, ਤਿੰਨ,
ਤਿੰਨ, ਚਾਰ।
ਪੰਜ, ਛੇ, ਸੱਤ, ਅੱਠ, ਨੌ, 11,
ਉਹ ਬਸ।
10 ਹੋ ਗਏ, 10। ਇਹ ਰੱਜੀ ਦੀਦੀ ਨੇ 10। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਮੈਨੂੰ ਪਤਾ ਤੁਸੀਂ ਬਹੁਤ ਸੋਹਣਾ ਸਾਡਾ ਪ੍ਰੋਗਰਾਮ ਇੰਜੋਏ ਕਰਿਆ ਹੋਣਾ, ਸਭ ਦਾ ਤਹਿ ਦਿਲੋਂ ਧੰਨਵਾਦ ਆ, ਵਧੀਆ ਵਧੀਆ ਕਮੈਂਟ ਕਰੇ ਵੇ ਹੋਣੇ। ਤੇ ਦੂਸਰੀ ਗੱਲ ਆਇਆ ਜੀ ਭਾਈ, ਰਿਕੁਐਸਟ ਆ, ਫਰਕ ਪਾਉਣ ਵਾਲੇ ਕਮੈਂਟ ਨਾ ਕਰਿਆ ਕਰੋ। ਜੇ ਤੁਹਾਨੂੰ ਕਿਸੇ ਗੱਲ ਦੀ ਸ਼ੋਰਟ ਹੀ ਨਹੀਂ ਹੁੰਦੀ, ਪਹਿਲਾਂ ਬਲੌਗ ਦੇਖਿਆ ਕਰੋ। ਜਿਵੇਂ ਕਿ ਹੁਣ ਤੁਸੀਂ ਗੱਲ ਕਰੀ ਤੀ ਵੀ ਜਠਾਣੀ ਦਾ ਮੁੰਡਾ ਆਇਆ ਭਾਈ, ਜਾਂ ਤੁਸੀਂ welcome ਨਹੀਂ ਕਰਿਆ ਭਾਈ, ਉਸ ਟਾਈਮ ਜਿੰਨਾ ਕੁ ਸਰਿਆ ਕਰਤਾ।
ਨਹੀਂ, ਨਾਲੇ ਉਸ ਟਾਈਮ ਪਤਾ ਕੀ ਗੱਲ ਹੈ, ਉਸ ਟਾਈਮ ਚਾਹੇ ਵੀਡੀਓ ਕੱਢ ਕੇ ਵੀ ਦੇਖ ਲੈਣ, ਉਸ ਟਾਈਮ ਸਾਡੇ ਮਰਗਤ ਹੋਈ ਵੀ ਤੀ।
ਠੀਕ ਆ। ਮਰਗਤ ਜੀ ਵੀ ਹੋਈ ਤੀ।
ਹਾਂ।
ਹਾਂ, ਪਰ ਫੇਰ ਵੀ ਅਸੀਂ ਕਰਿਆ ਉਹਦਾ welcome, ਇਹ ਜੀ ਕੋਈ ਗੱਲ ਨਹੀਂ, ਕੇਕ ਕਟਿੰਗ ਕਰਿਆ, ਹੋਰ ਕਿਆ, ਬਸ ਇੱਥੇ ਥੋੜੀ ਜਿਹੀ ਐਕਸਟਰਾ ਕਿਆ ਹੋ ਗਈ, ਡੈਕੋਰੇਸ਼ਨ ਹੋ ਗਈ।
ਹਾਂ, ਬਿਲਕੁਲ। ਹਾਂ।
ਬਾਕੀ ਉਸ ਟਾਈਮ ਵੀ ਸਾਰਾ ਕੁਝ ਅਸੀਂ ਹੈ ਪੂਰਾ ਕਰਿਆ।
ਹਾਂ। ਹੂੰ।
ਤੇ ਹੁਣ ਬਲੌਗ ਇਸ ਕਰਕੇ ਸ਼ੁਰੂ ਕਰਿਆ ਵੀ ਕਹਿੰਦੇ ਵੀ ਜਦ ਬੇਬੀ ਸ਼ਾਵਰ ਸੀਗਾ ਉਸ ਟਾਈਮ ਤੁਸੀਂ ਗੇਮ ਖੇਲੀ ਸੀਗੀ ਦੀਦੀ ਨਾਲ ਹੀ, ਕਹਿੰਦੇ ਨਿਆਣੇ ਕਹਿੰਦੇ ਅਸੀਂ ਹੁਣ ਵੀ ਗੇਮ ਖੇਲਣੀ ਆ।
ਹਾਂ।
ਇਸ ਕਰਕੇ ਅਸੀਂ ਕਿਹਾ ਚਲੋ ਤੁਹਾਡਾ ਚਾਅ ਪੂਰਾ ਕਰਾ ਦਿੰਦੇ ਆ ਭਾਈ। ਠੀਕ ਹੈ, ਸਾਰੀ ਸੰਗਤ ਸੱਜ ਕੇ ਬੈਠੀ ਹੈ ਜੀ, ਦੇਖੋ ਸਾਰੇ ਜਾਣਿਆਂ ਨੂੰ ਮਿਲੋ ਸਾਰਿਆਂ ਨੂੰ ਬਾਰੀ ਬਾਰੀ ਸੇ।
ਸਾਰਿਆਂ ਨੂੰ ਮਿਲੋ ਜੀ ਬਾਰੀ ਬਾਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਏ ਹਾਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।
ਇਹ ਲੱਗ ਵਿੱਚ ਲੱਗ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ।
ਚੱਲ ਚੱਲ, ਹਾਂ ਬਸ, ਸ਼ਾਬਾਸ਼
ਚੱਲ ਤੂੰ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸ਼ਾਬਾਸ਼।
ਮੈਂ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਰਹੋ ਜੀ, ਆਪਣੀ ਆਪਣੀ ਜ਼ਿੰਦਗੀ ਖੁਸ਼ ਰਹੋ ਜੀ।
ਸਤਿ ਸ਼੍ਰੀ ਅਕਾਲ।
ਹਾਂ।
ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਤਾਂ ਕੁਛ ਪਤਾ ਨਹੀਂ ਲੱਗਣਾ, ਸਾਰੇ ਠੀਕ ਹੋਵੋਗੇ ਬਸ ਆਏ ਸੁਣਿਆ ਮੈਨੂੰ ਤਾਂ ਅੰਨੀ ਤੇਜ਼ ਆ।
ਲੈ ਉਧਰ ਦੇਖੀ
ਹਾਂ।
ਚੱਲ ਕੋਈ ਨਾ,
ਸਤਿ ਸ੍ਰੀ ਅਕਾਲ।
ਆਹ ਕਿੰਨੀ ਦੂਰ ਤੱਕ ਨਿਗਾਹ ਮਾਰਦਾ।
ਅਗਲੇ ਅਗਲੇ ਨੇ ਸਤਿ ਸ੍ਰੀ ਅਕਾਲ ਬੁਲਾਤੀ।
ਨਹੀਂ, ਤੁਸੀਂ ਇਹਨੂੰ ਤਾਂ ਦੇਖੋ ਆ ਕਿੰਨੀ ਦੂਰ ਤੱਕ ਇਹਨੂੰ
ਦੇਖੀ ਉਧਰ ਦੇਖ।
ਹਾਂਜੀ ਲੱਡੂ
ਕਹੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬੂ, ਬਾਬੂ ਸਤਿ ਸ਼੍ਰੀ ਅਕਾਲ ਪੁੱਤ।
ਬੁਲਾ ਦੇ, ਬੁਲਾ ਦੇ। ਉਹਦਾ ਹੈਲੋ ਕਹਿੰਦਾ ਕਰਨੇ ਨੂੰ ਮੈਨੂੰ।
ਸਤਿ ਸ਼੍ਰੀ ਅਕਾਲ।
ਚੱਲ ਹੈਲੋ ਕਰ ਲਾ ਫੇ, ਹੈਲੋ ਕਰ, ਹੈਲੋ ਕਰ, ਹੈਲੋ ਕਰ ਲਾ ਯਾਰ, ਹੈਲੋ ਕਰ ਲਾ ਯਾਰ,
ਹੈਲੋ ਕਰਦੇ ਚਾਚੂ ਦਾ, ਹੈਲੋ ਕਰਦੇ। ਹੈਲੋ।
ਮਨਕੀਰਤ, ਤੂੰ ਠੀਕ ਹੈ?
ਹੈਲੋ ਕਰ ਲਾ ਯਾਰ। ਚੜ੍ਹਦੇ ਮੇਰੇ ਬੱਚੂ ਯਾਰ।
ਠੀਕ ਹੈ।
ਹੈਲੋ ਕਰ, ਹੈਲੋ ਕਰ ਲਾ,
ਤੂੰ ਕਿਆ ਕਰਨਾ ਹੈ?
ਆ ਦੇਖੀ ਸਤਿ ਸ਼੍ਰੀ ਅਕਾਲ ਬੁਲਾਉਂਦੀ। ਆ ਦੇਖ ਲੈ ਸਤਿ ਸ਼੍ਰੀ ਅਕਾਲ ਦੇਖ।
ਹੈਲੋ ਕਰ। ਸ਼ਰਮ ਗਿਆ, ਸ਼ਰਮ ਗਿਆ ਲੱਡੂ।
ਸ਼ਰਮ ਦਾ।
ਤੇ ਹੁਣ ਭਾਈ ਫਿਰ ਗੇਮ ਹੋਣੀ ਆ ਸ਼ੁਰੂ ਸਾਡੀ ਇੱਕ। ਅੱਜ ਅਸੀਂ ਜ਼ਿਆਦਾ ਗੇਮਾਂ ਤਾਂ ਨਹੀਂ ਖੇਲੀਆਂ, ਗੇਮ ਅੱਜ ਖੇਲਣੀ ਅਸੀਂ ਇੱਕੇ।
ਹਾਂ, ਤੁਸੀਂ ਗੇਮ ਭੁੱਲੇ ਗਏ। ਚਲ ਕੋਈ ਗੱਲ ਨੀ, ਹੋਰ ਪ੍ਰੋਗਰਾਮ ਨੂੰ ਕਰ ਲਵਾਂਗੇ,
ਲੈ ਦੱਸ। ਉਹ ਨਹੀਂ, ਕੋਈ ਗੱਲ ਨਹੀਂ।
ਇੱਕ ਗੇਮ ਹੈ,
ਹੋਰ ਪ੍ਰੋਗਰਾਮ ਨੂੰ ਕਰ ਲਾਂਗੇ।
ਜੋ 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 ਉਹਦੀ ਚੱਕ ਉਹਦੀ ਦੀ
ਜਿਹਨੇ ਸਭ ਤੋਂ ਜ਼ਿਆਦਾ ਬੁਲਬੁਲੇ ਫੋੜੇ ਉਹ ਜਿੱਤੂਗਾ।
ਉਹ ਤੇਰੀ।
ਅੱਛਾ,
ਉਹਦੀ ਦੀ।
ਅੱਛਾ
ਬੁਲਬੁਲੇ ਫੋੜਨੇ ਕਿਵੇਂ ਆ ਪਹਿਲਾਂ ਮੈਨੂੰ ਆ।
ਉਹਨੂੰ ਮੈਂ ਮਿਲੂਗਾ 50 ਰੁਪਏ।
ਅੱਛਾ, ਹੁਣ ਤੈਨੂੰ ਇੱਥੇ ਬੁਲਬੁਲੇ ਦਿਖੀ ਜਾਂਦੇ ਇੱਧਰ ਪਏ ਹੈਂ।
ਹੋਰ
ਦੱਸ,
ਨਹੀਂ।
2 ਮਿੰਟ ਮੈਂ ਫੋੜ ਦੇਣੇ ਮੈਂ ਸਾਰੇ ਮੈਂ ਪੈ ਜਾਣਾ।
ਆਹਾ ਆ 2 ਮਿੰਟ।
ਜੇ
ਮਾਮੀ ਜੀ,
2 ਮਿੰਟ ਵਿੱਚ ਨਾ ਫੋਦ ਹੋਏ ਫੇਰ?
ਇਹ ਤੇ ਫੋੜੂੰਗੇ।
ਨਹੀਂ ਨਹੀਂ, ਪੁੱਛੀ ਕਿ ਕਿਵੇਂ ਫੋੜਨਾ ਬੁਲਬੁਲੇ?
ਹੈਂ, ਟਿਕਣਾ ਫੋਨ ਨੇ।
ਅੱਧੇ ਜਿਹੜੇ ਐ ਪੈ ਕੇ ਫੋੜ ਦੇਣਾ, ਜਿਹੜੇ ਅੱਧੇ ਬਚ ਗਏ
ਲੈ।
ਏਦਾਂ ਨਹੀਂ ਫੋੜਨੇ, ਹੱਥਾਂ ਨਾਲ।
ਆਈ ਨਹੀਂ,
ਅੱਧਾ ਨਾਲ।
ਨਾਲ
ਉਹ ਦੰਦਾਂ ਦੇ ਕਿੱਤੇ ਪੁੱਟਣੇ, ਦੰਦ ਤਾਂ ਹੈ ਨਹੀਂ ਤੇਰੇ।
ਦੇਖ ਲੈ ਭਾਈ, ਉਹ ਕਿੱਕਣਾ ਫੁੱਟਦੇ ਆ।
ਚੱਲ ਪਹਿਲਾਂ ਮਨਵੀਰ ਸ਼ੁਰੂ ਕਰੂੰਗਾ
ਹਾਂ,
ਚੱਲ ਅੱਛਾ।
ਹਨਾ?
ਫੋਨ ਕੱਢੋ, ਟਾਈਮ ਦੇਖੋ,
ਨਹੀਂ ਨਹੀਂ, ਟਾਈਮ ਲੱਗਣਾ, ਟਾਈਮ।
ਪਹਿਲਾਂ ਖੜ ਜਾ, ਇੱਕ
ਟਾਈਮ ਲਗਾਣਾ, ਟਾਈਮ।
ਹਾਂ, ਪਹਿਲਾਂ
ਟਾਈਮ ਲਾਣਾ ਪੁੱਤ।
2 ਮਿੰਟ ਦਾ ਟਾਈਮ ਲਾ ਲੈ, 2 ਮਿੰਟ ਦਾ।
ਪਹਿਲਾਂ ਪਹਿਲਾਂ ਬੱਚਿਆਂ ਦੀ ਪਹਿਲਾਂ।
ਚੱਲ ਤੂੰ ਚੱਕ ਲੈ ਜਿਹੜਾ ਚੱਕਣਾ, ਜਿਹੜਾ ਭੰਨਿਆ।
ਦੀਦੀ, ਫੋਨ ਪਰ ਟਾਈਮ ਲਾਇਆ ਮੜਾ ਜੀ।
ਮੇਰੇ ਫੋਨ ਹੈ ਨੀ ਉਰੇ।
ਉਹ ਕੱਟ ਚੁਣੇ।
ਖੜ ਜਾ, ਹਜੇ ਭੰਨੀ ਨਾ ਪੁੱਤ, ਖੜ ਜਾ, ਰੁਕ।
ਉਹ ਕਿਹਦਾ ਫੋਨ ਆ?
ਸ਼ੁਰੂ ਕਰਨਾ ਇਹਨੇ।
ਮਾਮੂ ਜੀ ਕੱਟ ਹੈ।
ਕੋਈ ਫੋਨ ਅਰਵਿੰਦਰ ਦਾ ਫੋਨ ਤੇ ਵੀਡੀਓ ਚੱਲਦੀ ਆ, ਨਿਕਲਦੀ ਆ।
ਉਹ ਤਾਂ ਛੋਟਾ ਚੱਕਿਆ ਇਹ।
ਲਿਆ,
ਪਹਿਲਾਂ
ਬੱਚਾ ਬੜਾ ਹੈ।
ਜੇ ਜਿਹੜਾ ਮਰਜ਼ੀ ਚੱਕ ਲੂਗਾ, ਮੈਂ ਜੱਜ ਹਾਂ।
ਉਰੇ ਲੈ, ਇੱਧਰ ਲੈ ਆ ਜਿਹੜਾ ਚੱਕਣਾ।
ਸਾਹਮਣੇ ਹੋ।
ਇਹਨੂੰ ਤੂੰ ਕਿਆ?
ਪਹਿਲਾਂ ਬੱਚਿਆਂ ਤੋਂ ਹੀ ਸ਼ੁਰੂ ਕਰਦੇ ਆ।
ਹਾਂ,
ਪਹਿਲਾਂ
ਮੈਂ ਤਾਂ ਆਵਾਜ਼ ਕਰੂੰਗੀ।
1,
2 ਮਿੰਟ ਦਾ ਨਹੀਂ,
ਓਏ, ਇਹਨੂੰ ਨੀ ਪਤਾ ਲੱਗਣਾ, ਤੂੰ ਲਾ
ਇੱਕ ਦਾ
ਉਹ
ਕਿੱਥੇ।
ਇੱਕ ਦਾ ਲੈ ਕੱਢ ਲਿਆ, ਕੱਢ ਲਿਆ।
10 ਸਕਿੰਟ, 10 ਸਕਿੰਟ।
10 ਸਕਿੰਟ
2 ਮਿੰਟ ਚ ਤਾਂ ਬਹੁਤ, 2 ਮਿੰਟ ਦਾ ਬਹੁਤ ਹੁੰਦੇ।
ਹਾਂ,
ਇੱਕ ਮਿੰਟ ਬਹੁਤ ਆ।
ਉਹ ਦੀਦੀ, 1 ਮਿੰਟ ਵੀ ਬਹੁਤ ਆ।
ਆ ਘੰਟਾ ਮੰਮੀ।
ਚੱਲ ਫਿਰ 10 ਸਕਿੰਟ ਰੱਖ।
15 15 20 ਸਕਿੰਟ ਲਾ ਲਾ ਚੱਲ, ਕਿਉਂਕਿ ਅੱਜ ਆਪਣੇ ਕੋਲ ਗੁਬਾਰੇ ਬਹੁਤ ਜ਼ਿਆਦਾ ਏ।
ਹਾਂ,
ਗੁਬਾਰੇ ਭਾਈ ਸਾਰੇ ਆ, ਉੱਪਰ ਵਾਲੇ ਵੀ ਆ ਪੂਰੇ ਹਨਾ, ਤੇ ਆ ਵੀ ਬਹੁਤ ਆ, ਇੱਧਰ ਪਏ ਆ।
15 ਸਕਿੰਟ ਲਾ ਲਏ। ਥੋੜੇ ਜਿਹੇ ਆਪਾਂ ਰੱਖ ਵੀ ਲਵਾਂਗੇ ਡੈਕਰ, ਉੱਪਰ ਵਾਲੇ ਲੱਗੇ ਰਹਿਣ ਤੇ ਬਾਕੀ ਸਾਰੇ ਤਾਰ ਦੇਣੇ।
ਉੱਪਰ ਵਾਲੇ ਰਹਿਣ ਦੇ,
ਹਾਂ, ਉੱਪਰ ਵਾਲੇ ਚੱਲ ਰਹਿਣ ਦਿੰਦੇ ਆ।
ਚਲੋ।
ਉੱਪਰ ਵਾਲੇ ਰਹਿਣ ਦੋ, ਉੱਪਰ ਵਾਲੇ ਲੱਗੀ ਜਾਣ।
ਹਾਂ, ਤੇ ਫੇਰ
ਹੋ ਤਾਂ ਜਾਣਾ, ਦੇਖੀ ਜਾਂਦਾ ਆਪਾਂ ਤੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਆਇਓ ਕਰਦੇ ਭਾਜੀ ਉਤਰਾ।
ਤਾਂ
ਭਾਜੀ ਮੈਨੂੰ ਬੋਲਦੇ ਬਹੁਤ ਸੋਹਣਾ ਲੱਗਦੇ ਆ। ਜਿਸ ਤਰ੍ਹਾਂ ਆਹ ਉਤਰਾ ਹੀ ਆਹ। ਚਲੋ, 1, ਰੈਡੀ।
ਹਾਂ, ਇਹ ਪਿਆ। ਕਿੰਨੇ ਮਿੰਟ ਲਾਏ ਹੁਣ?
15 ਲਾਏ ਸਕਿੰਟ।
ਚੰਗੀ ਤਰ੍ਹਾਂ ਫੜ ਲੈ ਮਨਵੀਰ।
15 ਸਕਿੰਟ। ਗੱਲ ਸੁਣ ਲੈ, ਹੁਣ ਹਾਰ ਨਾ ਜਾਈ।
ਦੋਹੇ ਹੱਥ।
ਸਾਰੇ ਫੋੜਨੇ ਆ।
ਦੋਏ ਤਾਂ ਨਾ ਪਾਪਾ ਨੇ ਇੱਕ ਕਹਿੰਦੀ।
ਚੱਲ ਭੰਨਣ ਦੋ ਉਹਨੂੰ ਜਿੱਦਾਂ ਭੰਦਾ।
ਆ ਦੀਦੀ, ਬੁਲਬੁਲੇ ਗਿਣੀ ਜਾਇਓ ਕਿੰਨੇ ਹੋ ਗਏ, ਤਾਂ ਹੀ ਫਾਇਦਾ ਹੈ। 1, 2, 3, ਸਟਾਰਟ।
ਉਹ ਤੇਰੀ।
ਆ ਗੀਤਾ ਵੀ।
ਉਹ ਤਿੰਨ,
6, 5, 4, 3, 2, 1, 4।
ਚਾਰ, ਪੰਜ, ਬਸ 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 ਬਸ।
ਕਿੰਨੇ ਹੋਏ?
7।
ਸੱਤ।
ਭਾਜੀ, ਪਹਿਲੇ ਹੀ ਡਰਾ ਦੇ ਕਿੰਨੇ ਹੋ ਗਿਆ। ਉਹ ਨਹੀਂ, ਤਾੜੀਆਂ। ਬਹੁਤ ਸੋਹਣਾ ਕਰਿਆ।
ਉਹ ਇਹਨੂੰ ਆਏ ਤਾਂ ਨਾ ਹੱਥ 'ਤੇ ਸੱਟ ਵੱਜੀ, ਇਹਨੂੰ ਆਏ ਤਾਂ ਵੀ ਉੱਪਰ ਉੱਪਰ ਗਿਰੇ ਤੇ ਨਾ ਆ ਸਟੈਂਡ ਚੱਕ ਦੇ।
ਤੇ ਹੌਲੀ। ਉਹ ਜੀ ਕੋ ਚੱਕੋ ਪਹਿਲਾਂ ਅਸਲੈਂਡ ਚੱਕ ਸੁਣਾ।
ਇਹਨੂੰ ਆਏ ਗੱਲ ਤਾਂ
ਨਹੀਂ, ਇਹ ਫੁੱਟੇ ਵੀ ਦੇਖੋ ਕਿੰਨੇ ਆ।
ਨਾ ਨਹੀਂ ਆਏ ਨਹੀਂ ਜੀ, ਟੋਟੇ ਹੋਏ ਵਿਆ।
ਮੈਂ ਤਾਂ ਪਿੰਕ ਪਿੰਕ ਮੋੜੇ।
ਸੱਤ ਅੱਛਾ ਠੀਕ ਹੈ, ਚੱਲ ਠੀਕ।
7 ਫੁੱਟੇ ਆ, 7 ਫੁੱਟੇ ਆ, ਮੈਂ ਗਿਣਦਾ ਤਾਂ।
ਜੱਗ ਭਾਰਾ ਫੁੱਟ ਦਾ ਪਤਾ ਲੱਗ ਜਾਂਦਾ।
ਹਾਂ, ਗੱਲ ਪਤਾ ਕਿਆ ਹੈ, ਇਹਨੇ ਸੋਚਿਆ ਵੀ ਮੈਂ ਉੱਪਰ ਛਾਲ ਮਾਰੂੰਗਾ, ਪੰਜ ਸੱਤ ਇਕੱਠੇ ਫੁੱਟ ਜਾ।
ਉਹ ਦੇਖੋ, ਉਹ ਠੀਕ ਬੁੱਬਲ ਪਾਉਂਦਾ।
ਮੈਂ ਨਾਲ ਦੀ ਨਾਲ ਮਾੜਾ ਜਿਹਾ ਲਿਖਾਂ।
ਕਿੰਨੇ
ਇਹ ਲਿਖਿਆ ਮੈਂ
ਹਾਂ, ਗੂਗਲ ਕਰੀ ਤੇ
ਇਹਦੇ
ਮਨਵੀਰ
ਸਾਲਾ। ਚੱਲ ਹੁਣ
ਨਹੀਂ, ਉਹਦਾ ਦੀਵਾਲੀ ਨੂੰ ਪਟਾਕਿਆਂ ਤੇ ਨਹੀਂ ਡਰੀ।
7।
ਉੱਠ
ਚੱਲ ਬਈ ਤੇਰਾ
ਚਲੋ ਹੁਣ ਬਾਰੀ ਹੈਗੀ।
ਕਾ ਉਹਦੇ ਬੁੱਬਲੇ ਪਾਉਂਦੇ।
2 3 ਸਟਾਰਟ।
ਉਹ ਲੈ,
ਚਾਰ
ਉਹ ਲੈ, ਭੰਨ ਤਾਂ ਸਹੀ ਫੁੱਟੂਗਾ। ਓਹੋ।
ਓਏ ਕੋਈ ਨਾ, ਚੱਲ ਹੁਣ ਆ ਗਈ ਸੁੱਖੀ ਦੀ ਵਾਰੀ।
ਚੱਲ ਕੋਈ ਨਾ ਪੁੱਤ, ਕੋਈ ਨਾ, ਕੋਈ ਨਾ, ਬਹੁਤ ਵਧੀਆ।
ਆਇਆ ਸੁੱਖੀ, ਰੋਣਾ ਨਹੀਂ ਹੈ, ਨਹੀਂ ਫੁੱਟੇ ਕੋਈ।
ਸੁਣ ਮੇਰੀ ਗੱਲ ਸੁਣ, ਤੂੰ ਕੋਸ਼ਿਸ਼ ਤਾਂ ਕਰੀ ਆ।
ਹਾਂ, ਕੋਸ਼ਿਸ਼ ਕਰੀ।
ਬਹੁਤ ਕੋਸ਼ਿਸ਼ ਕਰੀ।
ਹਾਂ, ਹਾਰ ਥੋੜੀ ਮੰਨੀ।
ਆਏ ਕਹਦੀ ਇਹਦੇ ਨੌ ਨਹੀਂ ਤੇ ਹੈਗੇ ਤਾਂ ਨਹੀਂ ਫੁੱਟਿਆ ਕੋਈ ਵੀ।
ਹਾਂ, ਹਾਰ ਥੋੜੀ ਮੰਨੀ ਤੂੰ।
ਹੋਰ ਕੀ?
ਇਹਦੇ ਨੌ ਬੜੇ ਬੜੇ ਤਾਂ ਫੁੱਟ ਗਏ।
ਮੇਰੇ ਪਹਿਲਾਂ ਸਿਰ ਮਾ ਉਹ ਵੱਜਿਆ ਤਾਂ ਮੈਂ
ਫੇਰ ਤੂੰ ਐਕਸ਼ਨ ਕਾਹਤੇ ਮਾਰਿਆ ਸਨੀ ਦਿਓਲ ਵਾਲਾ?
ਚੱਲ ਬਹਿ ਜਾ, ਹੁਣ ਸੁੱਖੀ ਦੀ ਵਾਰੀ ਆ ਗਈ। ਚੱਲ ਜੱਸ।
ਲਓ ਜੀ, ਹੁਣ ਆ ਗਈ ਵਾਰੀ ਸੁੱਖੀ ਦੀ।
ਚਲੋ 1 2 3 ਸਟਾਰਟ।
ਹਾਂ, 1 2 3 4 5 6 7 8 9
ਤਿੰਨ 10
10 11 12।
ਸਟਾਪ।
ਅਰੇ ਇੱਕ ਹੋ ਜਾਂਦਾ ਪੂਰਾ ਉਹਦਾ ਤੇਰਾ
ਭਾਈ ਇਹ ਸੁੱਖੀ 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 ਭਾਈ ਨੰਬਰ ਲੈ ਗਈ
12 ਹੋ ਗਿਆ ਪੂਰਾ।
ਸਟਾਪ ਪਹਿਲਾਂ ਕਰਾ ਦਿਆ।
ਏਦਾਂ ਫੜ ਕੇ ਭੰਨਣਾ ਏਦਾਂ।
ਪਹਿਲਾਂ ਕਰ
ਚੱਲ ਬਾਅਦ ਚੋਂ ਕਰ ਲਈ,
ਨਹੀਂ ਕਰਨਾ।
ਸੁੱਖੀ।
ਬਾਅਦ ਚੋਂ ਕਰ ਲਈ, ਨਹੀਂ।
ਕੋਈ ਨਾ।
ਚੱਲ ਤੈਨੂੰ ਇੱਕ, ਮੇਰੀ ਗੱਲ ਸੁਣ ਪੁੱਤ,
ਜੈਸਮੀਨ ਚਲੇ
ਚੱਲ ਹੁਣ ਰਮਨ ਦੀ ਵਾਰੀ।
ਪੁੱਤ ਇੱਕ ਮੌਕਾ ਤੈਨੂੰ ਹੋਰ ਦਊ।
ਇੱਥੇ ਵੀ ਇੰਨੇ ਨਹੀਂ ਫੋੜ ਹੋਏ।
ਹਾਂ,
ਫਿਰ
ਸੁੱਖੀ ਦੇ ਕਿੰਨੇ ਹੋਏ?
ਚੱਲ ਕੋਈ ਨਾ, ਬਸ।
12।
12।
ਸੁੱਖੀ ਦੇ ਹੋਏ 12,
ਚਲੋ
13 ਹੋ ਗਏ ਨੇ, ਸਟਾਪ ਬਾਅਦ ਹੋਇਆ ਇੱਧਰ ਇੱਕ।
ਚੱਲ ਕੋਈ ਨਾ, ਤੇਰਾ ਰੱਖ।
13 ਲਾ ਲਓ, 13 ਲਾ ਲਓ।
13 ਲਓ।
ਮੇਰੇ ਬਰਥਡੇ ਵੀ ਤੇ
ਬਾਹਰ ਉਧਰ ਬਾਹਰ ਵੀ ਪਟਾਕੇ ਚੱਲ ਰਹੇ ਆ, ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ।
ਪਹਿਲੇ ਖੜ ਜਾ, ਮੈਂ ਤਾਂ ਖੜਾ ਪਰਵਾ ਕਰਕੇ। ਹਾਂ,
ਤੇ ਭਾਈ ਤੁਹਾਨੂੰ ਵੀ ਸਾਰਿਆਂ ਨੂੰ ਮੁਬਾਰਕਾਂ ਜੀ, ਜਿਹੜੇ ਜਿਹੜੇ ਵੀਡੀਓ ਦੇਖ ਰਹੇ ਆ। ਤੇ ਅੱਜ ਸਾਡੇ ਗੁਰਦੁਆਰਾ ਸਾਹਿਬ 'ਚ ਹੁਣ ਨਗਰ ਕੀਰਤਨ ਆ ਗਿਆ, ਉਹਦੀ ਸਮਾਪਤੀ ਹੁੰਦੀ ਆ ਤੇ ਪਟਾਕੇ ਚੱਲ ਰਹੇ ਆ, ਤੇ ਇੱਧਰ ਵੀ ਪਟਾਕੇ ਚੱਲ ਰਹੇ ਆ।
ਚਲੋ 1
ਹਾਂ,
ਤੇ ਚੱਲ ਭਾਈ,
2 3 ਸਟਾਰਟ।
1 2 3 4 5 6 7
1, 2, 6, 7, 8,
3, 2, 1, ਬਸ।
8, ਬਸ
ਸਟਾਪ।
8,
8। ਸੁੱਕੀ ਦੇ ਕਿੰਨੀ ਕੁਝ ਹੋਈ
ਕਿੰਨੇ ਜ਼ਿਆਦਾ ਭਾਤੇ ਬਈ।
ਬਈ ਰਮਨ
ਰਮਨ 8 ਹੋ ਗਏ।
ਸੁੱਕੀ ਤੇਰਾ ਨੰਬਰ ਲੈ ਗਿਆ ਆਪਣੇ ਜਨਮ ਦਿਨ ਵਾਲਾ।
ਦੇ। ਹਾਂ, ਏ ਤੇਰੀ ਵਾਰੀ ਦੁਬਾਰ ਤੇ ਨਹੀਂ।
ਨਹੀਂ
ਇੱਧਰ ਆ ਜਾ।
ਚਲੋ
ਰਮਨ ਚੱਲ
ਮੈਂ ਜਦ ਦੀਦੀ ਦੀ ਵਾਰੀ ਆ।
ਤੇ
ਚੱਲ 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 ਚੱਲ।
ਇਹਦੀ ਵਾਰੀ ਦੁਬਾਰਾ ਤੇ ਦਵਾ ਲਓ।
ਹੁਣ ਆ ਗਈ ਭਾਈ ਦੀਦੀ ਦੀ ਵਾਰੀ।
ਮੈਂ ਦੇਖੂੰਗਾ ਅੱਜ ਸਾਰੇ।
3 ਸਟਾਰਟ।
1
3 ਕੀ ਹੋਇਆ?
3 4।
4, 5, 6, 7, 8, 9, 11।
ਉਹ ਬਸ।
10 ਹੋ ਗਏ, 10। ਇਹ ਰੱਜੀ ਦੀਦੀ ਨੇ 10।
ਪਤਾ ਹੀ ਨਹੀਂ ਲੱਗਿਆ ਹੱਟ।
ਉਹ
ਅੱਧੀ ਕਹਿੰਦੀ ਥੋੜੀ
ਬਾਈ
ਨਹੀਂ, ਜਿਹੜੇ ਗੁਬਾਰੇ ਅਸਲੀ ਭੰਨ ਹੋਏ ਆ, ਉਹ ਤਾਂ ਬਾਈ ਤੇਰਾ ਭੰਨ ਹੋਏ ਆ ਹੈਂ। ਉਹਦੇ ਬਾਅਦ ਤਾਂ ਦੀਦੀ ਦੋ ਕਦਾ ਹੋਰ ਦੋ ਲੱਗ ਗਈ ਵੈਸੇ ਤੇਰਾ ਗੁਬਾਰੇ।
ਨਾਨੇ
ਇਹ ਪਤਾ ਕਿਆ ਕਹਿੰਦੀ ਹੈ? ਕਹਿੰਦੀ ਮੈਨੂੰ ਸੁਣਿਆ ਨਹੀਂ, ਸਟਾਪ।
ਮੈਨੂੰ ਸੁਣਿਆ ਹੀ ਨਹੀਂ ਹੈਗਾ ਸੱਚੀ।
ਭਾਈ ਦੀਦੀ ਸੁੱਕੀ ਦੇ ਉੱਪਰ ਹੋ ਗਈ, ਸੁੱਕੀ ਤੇ ਇੱਕ ਜ਼ਿਆਦਾ ਭੰਨਦਾ। ਓਏ ਮੈਂ ਤੇਰੇ ਪਾਣੀ ਵਾਲਾ ਇਹ ਜੇ ਫੁੱਟ ਗਿਆ ਉਰੇ,
ਬਾਈ ਹੁਣ ਇੱਥੇ ਬੈਠ।
ਖੜਦਾ ਨਹੀਂ ਹੁੰਦਾ ਫਿਰ।
ਚਲੋ ਫਿਰ ਦੀਦੀ ਚਲੋ, ਹੱਸੀ ਹੋ ਜਾਂਦੀ ਆ ਤਾਂ ਕੁੜੀ ਹੱਸੀ ਹੋ ਜਾਂਦੀ ਆ।
ਚੱਲ ਦੀਦੀ ਤੇ ਪਤਾ ਨਹੀਂ ਪਤਾ ਨਹੀਂ ਮੈਂ ਗਲੀ ਨੂੰ
ਦੀਦੀ ਨੂੰ ਹਾਈ ਟਾਈਮ।
ਨਹੀਂ ਜਾਣਾ।
ਦੀਦੀ ਉਹਦੇ ਚ ਫਸ ਗਿਆ।
ਚਲੋ 1 2 3 ਸਟਾਰਟ।
1 2 3 4 5 6 7 8 9
2।
ਸਟਾਪ।
9
ਕਿੰਨਾ ਹੋਇਆ?
9 ਹੋਇਆ।
ਚੱਲ ਮੰਮੀ, ਹੱਥ ਦੁਖਣ ਆ ਜਾਂਦਾ ਬਾਈ।
ਚੱਲ ਮੰਮੀ ਹੁਣ ਤੁਸੀਂ
ਮੰਮੀ ਤੇਰੀ ਭੰਨ ਬਣੇ, ਮੈਂ ਦੱਸਤਾ ਪਹਿਲਾਂ ਹੀ।
ਬਾਈ ਹੇਠਾਂ ਹੱਥ ਵੱਜਦਾ।
ਮੈਂ ਤਾਂ ਹੇਠਾਂ ਨਹੀਂ ਬੈਠਣਾ।
ਨਾਨੀ ਖੜੀ ਹਟਾ।
ਪੂਰੀ ਫੜਾ ਸੁੱਕੀ ਮੈਨੂੰ।
ਮੰਮੀ ਨੂੰ ਇੱਥੇ ਹੀ ਫੜਾ ਦੋ।
ਨਾ ਬਾਈ, ਆਪਾਂ ਨਹੀਂ ਹੈਗੇ।
ਨਹੀਂ ਨਹੀਂ, ਆ ਸਾਫ ਤਾਂ ਚੱਲ ਹਾਈ ਫੜਾ ਦੇ ਮੰਮੀ ਦੇ ਤਾਂ, ਮੰਮੀ ਦੇ ਤਾਂ ਆਹੀ ਨਹੀਂ ਭੰਨ ਹੋਣੇ, ਮੈਨੂੰ ਪਤਾ ਨਾ।
ਆਹੀ ਫੜਾ ਦੇ ਮੰਮੀ ਨੂੰ ਆਹੀ।
ਕਿਉਂ ਪਿਛਲੀ ਵਾਰ ਭੰਨਿਆ ਨਹੀਂ ਤੇ?
ਮੰਮੀ ਪਿਛਲੀ ਵਾਰ ਪਤਾ, ਮੈਂ ਤੈਨੂੰ ਦੱਸਦਾ ਕਿਆ ਚੱਕਰ ਆ।
ਇੱਕ ਕੋਈ ਤਾਂ ਫੜਾਣੀ ਚਾਹੀਦਾ, ਇੱਕ ਦੋ ਰਹਿ।
ਪਿਛਲੀ ਵਾਰ ਪਤਾ ਕਾਹਤੇ ਭੰਨ ਹੋ ਗਏ? ਪਿਛਲੀ ਵਾਰ ਆਪਾਂ ਨੇ 4-5 ਦਿਨ ਬਾਅਦ ਭੰਨੇ ਤੇ ਉਹ ਨਰਮ ਹੋਏ ਵੇ ਤੇ, ਇਹ ਤਾਂ ਹਜੇ ਅੱਜ ਲੱਗੇ ਤੇ ਸਵੇਰੇ।
ਹਾਂ, ਅੱਛਾ, ਇਹ ਕਿਆ ਹੈ?
ਹਾਂ
ਕਿਉਂ ਫੁੱਟਦੇ ਆ?
ਹਾਂ,
ਦੁਖਣ ਲੱਗ ਗਏ।
ਚਲੋ 1 2 3 ਸਟਾਰਟ।
1 2 3
1 2 3
4, 5, 6, 7, 8,
7।
9।
8, 11, 12, 13, 14, 15, 16,
ਉਹ ਮੰਮੀ ਨੇ ਰਿਕਾਰਡੇ ਤੋੜਤਾ। ਉਹ ਬੱਲੇ।
ਲੈ ਮੰਮੀ ਨੂੰ ਤਾਂ ਹਾਂ ਉਹ ਕਰਦਾ, ਮੈਂ ਪਹਿਲਾਂ ਵੀ ਨੀ ਕਿਸੇ ਵਾਰ ਵੀ ਜਿੱਤੀ ਹਾਰੀ ਹੈਗੀ।
ਆ ਜਾ
ਪਹਿਲਾਂ ਜਿਹੜੀਆਂ ਗੇਮਾਂ ਪਹਿਲਾਂ ਖੇਲੀਆਂ ਕਿਸੇ ਚ ਨਹੀਂ ਮੈਂ ਹਾਰੀ, ਹੁਣ ਵੀ ਨਹੀਂ ਹਾਰੀ।
ਹਾਂ ਹਾਂ,
ਹਾਂ, ਵੈਰੀ ਗੁੱਡ।
ਉਹ ਭਾਈ ਆਦਾ ਰਿਕਾਰਡੇ ਕਾਇਮ ਕਰਤਾ ਮੰਮੀ ਨੇ।
ਦੇ ਕੇ ਦੌੜਦਾ ਜਾਂਦੇ
ਹੈਂ, 17 17 ਭੰਨਦੇ ਮੰਮੀ ਨੇ 17।
17 ਭੰਨ ਤੇ ਮੰਮੀ ਨੇ।
ਤੇ ਮੈਨੂੰ ਤਾਂ ਪਤਾ ਨਾ, ਤੁਹਾਨੂੰ ਨਹੀਂ ਤਾਂ ਯਕੀਨ, ਦੇਖ ਲਓ।
ਆ ਦੇਖਿਆ ਮੈਨੂੰ ਪਤਾ ਤਾਂ
ਹਾਂ।
ਮੈਂ ਕਾਹਤੇ ਨਹੀਂ ਬੋਲੀ, ਮੈਂ ਕਾਹਤੇ ਨਹੀਂ ਬੋਲੀ, ਮੈਨੂੰ ਪਤਾ ਮੰਮੀ ਕੁਛ ਨਾ ਕੁਛ ਤਾਂ ਕਰੂੰਗੇ।
ਮੰਮੀ
ਤੁਸੀਂ ਪਹਿਲੇ ਹੀ ਕਹਿਤਾ ਮੰਮੀ ਤੁਹਾਤੇ ਹੋਣਾ ਹੀ ਨਹੀਂ।
ਉਹ
ਫੁੱਟਣਾ।
ਚਲੋ।
ਨਹੀਂ ਭਾਈ, ਉਹ ਵੈਸੇ ਇੱਕ ਗੱਲ ਆ, ਵੈਸੇ ਇੱਕ ਗੱਲ ਆ, ਮੰਮੀ ਨੇ ਰਿਕਾਰਡੇ ਤੋੜ ਤੇ
ਤਾਂ ਦਿਖਾ ਦੋ।
ਪਿਛਲੀ ਵਾਰੀ ਪਤਾ ਨੀ ਕਿੰਨੇ ਕਿੰਨੇ ਭੰਨੇ ਦਾ ਆਪਾਂ ਨੂੰ ਪਿਛਲੀ ਵਾਰੀ।
ਵੀਡੀਓ ਕੱਢ ਕੇ ਦੇਖ ਲੂੰਗੇ
ਹਾਂ,
ਬਾਈ। ਨਹੀਂ ਵਾਕਈ ਬਾਈ, ਮੈਨੂੰ ਨਹੀਂ ਤਾਂ ਯਕੀਨ ਮੰਮੀ ਭੰਨ ਦੂਗੀ।
ਹਜੇ ਤਾਂ ਕੋਲ ਹੈ ਨਹੀਂ ਤੇ ਮੇਰੇ ਹੁਣ ਚਲੋ ਬੈਠ ਕੇ ਵੀ ਤੈਨੂੰ ਟਾਈਮ ਹੋ ਗਿਆ।
ਹਾਂ, ਚਲੋ।
ਚੱਲ ਹੁਣ ਗੱਲੀ ਨਾ।
1 1 2 3 ਸਟਾਰਟ।
ਆ ਜਾ ਮੇਰੇ ਕੋਲ।
ਪਾਣੀ ਕਿਹਨੇ ਪਾਇਆ ਇਹ ਚ?
ਪਤਾ ਨਹੀਂ ਉਹ ਅੰਕਲ ਨੇ ਪਾਇਆ।
ਪਾਂਦੇ ਪਾਂਦੇ ਜ਼ੋਰ ਨਾਲ।
ਐਨ ਕਰੋ, ਐਨ ਕਰੋ, ਚੰਗੀ ਤਰ੍ਹਾਂ ਚੁੰਡੀ ਵਾਂਗੂ ਕਰ ਕਰ।
ਇਹਨੂੰ ਸੂਈ ਲਿਆ ਦੋ ਕੋਈ। ਇਹ ਸੂਈ ਦੇ ਦੇ ਸਿੱਧੀ।
ਆਲਾ
ਮਾਰ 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 ਮਾਰ।
ਇੱਕ, ਦੋ, ਤਿੰਨ।
5 6। Stop, stop, stop.
ਬਸ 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 ਬਸ,
ਆ ਕੀ
ਭਾਜੀ ਤੁਸੀਂ ਆਓ।
ਲੈ ਲੈ ਭੰਨ ਲਾ
ਲਾ ਲਾ ਲਾ ਜ਼ੋਰ
ਭੰਨ ਲਾ ਭੰਨ ਲਾ,
ਇੱਕ ਮਿੰਟ ਨਹੀਂ, ਇੱਕ ਮਿੰਟ ਰੁਕ ਜਾ।
ਆਪਣੀ ਮੰਮੀ ਦੇ ਹੱਥ ਪਰ
ਹੱਥ ਪਰਨਾ ਬਸ
ਜਾ
ਸੁਣਾ ਸੁਣਾ।
ਰੱਖ ਦੇ ਹਜੇ ਇੱਥੇ।
ਵੀਡੀਓ ਨੂੰ ਬੈਨ ਕਰਨਾ ਹੈਗਾ ਮੈਂ। ਸੁਣੋ ਸੁਣੋ ਸੁਣੋ, ਹੁਣੇ ਹੁਣੇ ਨਵੀਂ ਇੱਕ ਖਬਰ ਆਈ ਹੈ ਵੀ ਭਾਜੀ ਆਉਣਗੇ ਮੈਦਾਨ ਦੇ ਵਿੱਚ, ਸਾਰਿਆਂ ਨੂੰ ਦਿੰਦੇ ਹੋਏ ਚੇਤਾਵਨੀ।
ਨਹੀਂ, ਮੈਂ ਨਹੀਂ ਆਉਣਾ। ਨਹੀਂ ਨਾ ਬਾਈ, ਹੁਣ ਦੇਖਣਾ ਮਾਲਾ ਵਾਲਿਆਂ ਦਾ ਜ਼ੋਰ।
ਨਹੀਂ, ਆ ਜਾਓ ਜੀਜਾ ਜੀ।
ਕੋਈ ਵੀ ਨਹੀਂ ਹੈਗਾ ਮਾਲਾ ਵਾਲਾ ਉਰੇ, ਕੋਈ ਵੀ ਨਹੀਂ ਹੈਗਾ, ਆਪਾਂ ਤਾਂ ਫੂਲ ਵਾਲੇ ਆ।
ਹਾਂ,
ਮਾਰਾ ਕੋਈ
ਹੁਣ ਵਾਲੀ ਤੂੰ ਬਾਅਦ ਚ ਕਰੀ, ਪਹਿਲਾਂ ਮਾਲਾ ਨਹੀਂ ਹੈ।
ਇਹ ਫੂਲ ਵਾਲੀ ਹੁਣ ਹੁਣ ਨਹੀਂ ਕਹਿ ਸਕਦੀ ਮਾਲਾ ਵਾਲੀ।
ਨਹੀਂ, ਪਹਿਲਾਂ ਮਾਲਾ।
2, 3, 4, 5, 6, 7, 8, 9, 10, 11, 12, 13, 14, 15,
ਇਹ ਮੰਮੀ ਉਹ ਬੜਾ ਰਹਿ ਗਿਆ।
ਸਟਾਪ।
16।
ਬਾਪ
ਤਾਂ ਵੀ ਮੰਮੀ ਨੂੰ ਨਹੀਂ ਹਰਾ, ਤਾਂ ਵੀ ਮੰਮੀ ਨੂੰ ਨਹੀਂ ਹਰਾ ਸਕਦੇ। ਤੁਸੀਂ ਚੀਟਿੰਗ ਕੀਤੀ ਨਾ, ਤਾਂ ਵੀ ਮੰਮੀ ਨੂੰ ਹਰਾ ਨਹੀਂ ਸਕੇ।
ਕਾਹਦੀ ਚੀਟਿੰਗ
ਸੂਈ ਨਾ।
ਹੱਥ 'ਚ ਫੜਿਆ ਵਾ ਸੀ।
ਮੇਰੇ ਨਾਲ ਹੀ ਹੈ।
ਅੱਛਾ, ਹੱਥ 'ਚ ਉਹ ਫੜੀ ਵੀ ਆ ਸੂਈ, ਮੈਂ ਵੀ ਦੇਖਿਆ ਦੇਖਿਆ ਦਾੜ ਦਾੜ ਕਰਾਈ ਪਈ ਆ।
ਉਹ ਕਿੱਥੇ ਯਾਰ?
ਹਾਂ ਲਓ ਜੀ, ਹੁਣ ਫਿਰ ਮੈਦਾਨ ਵਿੱਚ ਆ ਗਿਆ ਬਿੰਦਾ। ਹੈਂ?
ਬਿੰਦਰ ਸਿੰਘ ਚਾਹਲ।
ਤੇ ਬਾਈ ਡੰਗਰਾਂ
ਔਜਲਾ। ਔਜਲਾ, ਸੌਰੀ।
ਵੱਲੋਂ ਫ੍ਰੀ ਹੋਏ ਤੇ ਸਿਵਲ ਵਰਦੀ 'ਚ ਫਿਰਦੇ ਆ।
ਉਹ ਤੂੰ ਮੂੰਹ ਤੇ ਲਾਈਟ ਰੱਖ।
ਤੇ ਹੁਣ ਕੰਪੀਟੀਸ਼ਨ ਦੇਖਦੇ ਆ ਲੜ ਕੇ ਕਿਆ ਬਣਦਾ। ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਪਹਿਲਾਂ ਹੀ ਹੋਰ ਰੱਖ ਲੈਣੇ ਕੋਲ ਕਿਉਂਕਿ ਮੈਨੂੰ ਲੱਗਦਾ ਹੈ ਵੀ ਮੈਂ ਜ਼ਿਆਦਾ ਭਾਲੂੰਗਾ।
ਮੈਂ ਤੂੰ ਤਾਂ ਹਾਰੇ ਜਾਣਾ।
ਅੱਛਾ।
ਹੋਰ ਰੱਖ
ਲੱਗਦਾ ਹੀ ਆ ਮੈਨੂੰ ਤਾਂ ਇਹ ਵੀ ਨਹੀਂ ਲੱਗਦਾ ਇੱਕ ਵੀ ਨਹੀਂ ਬਣੂਣਾ।
ਉਹ ਵੀ ਨਾ ਮੰਨ ਥੋੜੇ ਪੈਸੇ ਲੱਗੇ ਵੇ ਇੱਧਰ। ਆਏ ਹੁਣ ਫਟਾਫਟ ਗਿਣਨਾ।
ਮੈਂ ਤਾਂ ਸ਼ਾਇਦ ਇਹਨਾਂ ਨੂੰ ਵੀ ਪੈ ਜਾਵਾਂ।
ਚਲੋ 1 2 3।
ਪਹਿਲਾਂ ਇੱਕ ਜਣਾ ਨਾ ਜੈਸਮੀਨ ਦੇ ਕੋਲ ਖੜੋ ਟਾਈਮ ਨੂੰ, ਇਹਨੇ ਮੈਨੂੰ ਪਤਾ ਮੇਰੀ ਬਾਤ ਨੂੰ ਨਾ ਇਹਨੇ ਪਹਿਲਾਂ ਹੀ ਬੰਦ ਕਰ ਦੇਣਾ।
ਪੀਲਾ ਵੀ ਕਰਾਉਣਾ।
ਪਿਛਲੀ ਵਾਰ ਮੇਰੇ ਨੇ ਦੋ
ਕਰਾਉਣਾ ਹੈਗਾ।
ਮੇਰੀ ਸਿਹਤ ਨਹੀਂ ਠੀਕ ਹੈਗੀ ਤਾਂ
ਪਿਛਲੀ ਵਾਰ ਇਹਨੇ
ਨਾ ਵੀ ਨਾ, ਵੀਡੀਓ में ਜ਼ਰੂਰੀ ਹੈ ਵੀਡੀਓ ਭਾਈ।
ਪਿਛਲੀ ਵਾਰ ਨਾ
ਹਾਂ,
ਠੀਕ ਨਹੀਂ ਹੈ ਵੈਸੇ।
ਪਿਛਲੀ ਵਾਰ ਇਹਨੇ ਮੇਰੇ 2 ਤੋਂ 3 ਸਕਿੰਟ ਨਾ ਪਹਿਲਾਂ ਹੀ ਘੱਟ ਬੰਦ ਕਰਤੇ। ਉਧਰ ਭਾਬੀ ਦੀ ਵਾਰੀ ਆਈ, ਉਹਦੇ 10 ਸਕਿੰਟ ਤੇ 16 ਪਰ ਜਾ ਕੇ ਬੰਦ ਕਰੇ। ਬਾਅਦ ਵਾਸਤੇ ਕਹਿੰਦੀ ਸੌਰੀ, ਕਹਿੰਦੀ ਟਾਈਮ ਜ਼ਿਆਦਾ ਹੋ ਗਿਆ। ਮੈਂ ਕਿਹਾ ਦੱਸ,
ਚਲੋ 1 2
ਇਹ ਨਾ ਇਨਸਾਫੀ ਹੋ ਜਾਂਦੀ ਹੈ ਜੀ ਕਈ ਵਾਰ। ਤੇ ਹੁਣ ਦੇਖਦੇ ਆ ਭਾਈ ਕਿਆ ਬਣਦਾ।
1 2,
ਖੜ ਜਾ, ਮੈਨੂੰ ਰੈਡੀ ਹੋ ਲੈਣ ਦੇ, ਮੈਨੂੰ ਪਤਾ ਹੈ ਕਿੱਕਣਾ ਇਹਦਾ ਹੀ ਨਿਗਾਹ ਰੱਖਿਓ।
ਮੈਂ ਦੱਸ ਦੂੰਗਾ।
ਚਲੋ 1 2 3 ਸਟਾਰਟ।
ਬਸ ਬਸ, ਖਤਮ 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 ਖਤਮ।
ਅਜੇ ਇੱਕ ਹੁਣ ਖਤਮ ਹੋਇਆ ਕਰਦੀ ਕੋਈ ਥੋੜੀ ਚੀਟਿੰਗ ਕਰਦੀ ਹੈ।
ਦੇਖਿਆ ਫਿਰ
ਹੌਲੀ।
ਭਾਈ ਪਿੱਛੇ ਮੈਂ ਕਾਇੰਟਿੰਗ ਪੁਆਇੰਟਿੰਗ ਗੇਟ ਖੋਲਦੇ ਆਏ, ਤੁਸੀਂ ਹਾਰ ਗਏ।
ਉਹ ਖੜ ਜਾ ਪੁੱਤ, ਖੜ ਜਾ, ਖੜ ਜਾ।
ਮੇਰੀ ਹੋਈ ਆ ਕੇ ਤੈਨੂੰ ਮਾਰੇ ਲਾ ਕੇ।
ਆਏ ਨਹੀਂ ਤਾਂ ਲੱਗਦਾ ਵੀ ਜਿੱਦਾਂ 500 ਮੁਰਗਾ ਪੰਪੇ ਵਾਲੀ ਲੇਡੀ ਨੂੰ ਅੱਗ ਲਾਈ।
ਯਾਰ ਇੱਧਰ ਬਿਨਾ ਉਹਦੇ ਕਰ ਰਿਹਾ ਮੈਂ। ਚਲੋ ਇੱਧਰ ਨੂੰ ਚਲੋ, ਮੈਂ ਕਰ ਸਕਦਾ ਮੈਂ ਇੱਧਰ ਨੂੰ ਨਹੀਂ ਨਹੀਂ ਜਮਾ।
ਚੱਲ ਵੀਰ, ਚੱਲ ਹੁਣ ਤੂੰ।
ਹਾਂ।
ਫੜੋ ਫੜੋ ਕੈਮਰਾ ਫੜੋ।
ਆ ਦੇਖ ਉਧਰ।
ਉਹਦਾ ਅਲਝਾਏ ਦਿੱਤਾ।
ਇੱਧਰ ਯਾਰ।
ਉਹ ਬਸ। ਉਹ ਆਦਾ ਉਲਝ ਆ ਦੇ, ਉਲਝ।
ਉਹ ਖੜ ਜਾ ਇੱਕ ਮਿੰਟ, ਖੜ ਜਾ, ਉਹ ਖੜ ਜਾ ਇੱਕ ਮਿੰਟ। ਉਹਦੇ ਕੋਲ
ਵੀਰ ਜੂੜੇ ਫਸ ਗਿਆ।
ਉਹ ਜੂੜੇ ਦੇ ਪਿੱਛੇ।
ਕੋਈ ਨਾ
ਕੋਈ ਨਾ, ਕੋਈ ਨਾ ਪੁੱਤ, ਕੋਈ ਨਾ।
ਮਨਵੀਰ
ਬਸ ਬਸ ਆ ਮੈਂ ਦੁਨੀਆ ਕਹਿੰਦੀ ਨੀ ਕਿਆ ਬਚਾਣਾ ਕਿ ਇੱਕੋ ਲੱਖ ਧਰਤੀ ਘੁੰਮਦੀ ਆ ਤੇ ਕਿਆ ਆ ਗਈ।
ਓ ਬਾਈ,
ਰਹਿਣ ਦੋ ਥੋੜੇ ਜਿਹੇ, ਰਹਿਣ ਦੋ, ਉੱਪਰ ਲੱਗੇ ਹੋਏ।
ਉਹ ਬਸ ਬਸ,
ਰਹਿਣ ਦੋ ਥੋੜੇ ਜਿਹੇ।
ਗੁਰਲੀਨ ਤੇ ਤਾਂ ਸਾਡੀ ਤੇ ਸੂਈ ਨਾਲ ਵੀ।
ਨੂਨ ਤੋਂ ਰਹਿਣ ਦੋ, ਨੂਨ ਤੋਂ ਰਹਿਣ ਦੋ।
ਉਹ ਬਸ
ਓਏ ਨੂਨ ਤੈਨੂੰ ਕੀ ਰਹਿਣ ਦੇ।
ਠੀਕ ਬਾਈ, ਡੈਕੋਰੇਸ਼ਨ ਤਾਂ ਕਰਤੀ ਸਾਰੀ ਇਹਨਾਂ ਨੇ ਗੋਲ ਹੈ ਤੇ
ਮੈਂ ਫਸ ਗਿਆ ਮੈਂ।
ਪਰ ਦੇਖੋ ਜੀ, ਇਹ ਇੰਜੋਇਮੈਂਟ ਹੁੰਦਾ ਹੈਨਾ, ਐਨ ਖਲਾਰਾ ਪੂਰਾ ਪੈ ਗਿਆ ਤੇ ਪਰ ਆਇਆ ਵੀ ਇੰਜੋਏ ਬਹੁਤ ਹੋਇਆ ਹੈ।
ਮੈਂ ਤਾਂ ਹੱਥ ਪਰ ਵੀ ਸੱਟ।
ਹਲੇ ਹੋਰ ਫੋਨ।
ਹਾਂ, ਇੰਜੋਏ ਪੂਰਾ ਹੋਇਆ।
ਹਾਂ, ਹੋ ਚੱਲ ਪਿਆ ਕੋਈ ਆਪਣੇ ਉਹ ਵੱਜਿਆ ਮੁੰਨਾ ਦਾ ਕਿਤੇ।
ਉਹ ਜ਼ਿਆਦਾ ਦੱਬਦੇ ਆ ਨਾ ਗੂਠੇ ਦਾ ਨੌ ਆਪਣਾ ਹੀ ਵੱਜਦਾ ਉਂਗਲੀ ਦਾ।
ਆਪਣੇ ਹੀ ਵੱਜ ਗਿਆ।
ਹਾਂ, ਤੇ ਬਾਈ ਗੁਰਲੀਨ ਸਾਡੀ ਫਸਟ ਆਈ ਆ।
ਤੀ
ਤੂੰ ਕਿਆ ਆਈ ਆਈ ਕਰਦਾ?
ਹੱਥ ਦਰਦ ਕਰਨ ਲੱਗ ਗਏ।
ਹੱਥ ਦਾ ਤੇਰਾ ਦਰਦ ਕਰਨਾ।
ਉੱਥੇ ਫਸਾ ਫਸਾ ਕੇ ਖਿੱਚ ਖਿੱਚ ਕੇ ਤੋੜ
ਤਾਂ ਲੰਬਾ ਹੀ ਪੈ ਗਿਆ।
ਉਹ ਇਹਦਾ ਆਏ ਪੈਂਦਾ ਤਾਂ।
ਸਾਰੇ ਗੇਰ ਤੇ ਆਏ ਗਿਰ ਗਿਆ ਤਾਂ ਫਿਰ ਆਏ ਕਰਕੇ।
ਪਰ ਬਾਈ ਦੇਖੋ ਇੱਕ ਗੱਲ ਹੈ, ਹੁਣ ਕਈਆਂ ਨੇ ਸਾਨੂੰ ਕਹਿਣਾ ਵੀ ਦੱਸ ਇਹਨਾਂ ਨੇ ਕਿਆ ਕਰਿਆ ਵਾ, ਹੈ ਗਾਹ ਪਾਇਆ ਵਾ। ਅਸੀਂ ਆਪਣੀ ਜ਼ਿੰਦਗੀ ਬਾਈ ਇੰਜੋਏ ਕਰ ਰਹੇ ਹਾਂ। ਹੈਂ, ਕੋਈ ਉਹ ਕਰਦਾ ਕਿੰਨਾ ਹੱਸ ਲਏ ਸਾਰੇ ਜਾਣੇ।
ਇਹ ਵੀ ਕੋਈ ਉਹ ਕਰਦਾ।
ਹੈ ਪਾਪਾ ਜੀ, ਬਣੀ ਗੱਲ ਪਾਪਾ ਜੀ?
ਪਹਿਲਾਂ 5-4 ਹਜ਼ਾਰ ਰੁਪਇਆ ਪੱਲੇ ਤੇ ਲਾਇਆ, ਫੇਰ ਇਹ ਉਹ ਕਰਿਆ ਜਵਾਨ।
ਆ ਇਹ ਵੀ ਗੱਲ ਆ ਭਾਈ, ਤੁਸੀਂ ਵੀ ਹਾਂ
ਹੋਰ ਕੀ ਨਾ ਹਰ ਕੋਈ ਲਾਵੇ ਨਾ ਇੰਜੋਏ ਕਰੇ।
ਸਹੀ ਗੱਲ ਆ ਪਾਪਾ, ਗੱਲ ਪਾਪਾ ਜੀ ਦੀ ਸਹੀ ਆ। ਕਹਿੰਦੇ ਪਹਿਲਾਂ 5-4 ਹਜ਼ਾਰ ਭਾਈ ਪੱਲੇ ਪਰ ਲਾਇਆ, ਪੱਲੇ ਤੇ ਲਾਇਆ, ਫੇਰ ਇੰਜੋਏ ਹੋਇਆ।
ਫੇਰ ਪਾਸੀ ਉਹ ਕਰੇ।
ਹੈ, ਪਹਿਲਾਂ ਜੇਬ ਹਿਲਾਉਣੀ ਪੈਂਦੀ।
ਹਾਂ, ਤਾਂ ਹੁੰਦਾ।
ਸਹੀ ਆ, ਹਾਂ ਸਹੀ ਗੱਲ ਆ ਬਾਈ ਸਿਆਣਿਆਂ ਦੀ।
ਹਾਂ।
ਹੈ ਤੇ ਹਰੇਕ ਤੇ ਇੰਨਾ ਇੰਜੋਏ ਹੋਣਾ ਵੀ ਨਹੀਂ, 4000 ਰੁਪਇਆ ਲੱਗਣਾ ਪਹਿਲਾਂ, ਫੇਰ ਇੰਜੋਏ ਹੋਣਾ।
ਅਗਲਾ ਲੈ ਕੇ ਨਹੀਂ ਸੋਚਦਾ।
ਹਾਂ, ਸਹੀ ਗੱਲ ਆ। ਤੇ ਬਾਈ ਨਜ਼ਾਰਾ ਪੂਰਾ ਆਇਆ ਹੈ ਸਾਰਿਆਂ ਨੂੰ। ਸੁੱਖੀ ਨੂੰ ਆਏ ਦਾ ਵੀ ਮੈਂ ਫਸਟ ਆ ਗਈ ਹੈ। ਸੁੱਖੀ ਦੇ ਜ਼ਿਆਦਾ ਭਾਈ ਸਾਡੀ ਮੰਮੀ ਨੇ ਭਰਤੇ। ਉਹ ਮੈਨੂੰ ਮੰਮੀ ਪਰ ਜਮਾਂ ਯਕੀਨ ਨਹੀਂ ਤਾਂ ਦੀਦੀ।
ਮੰਮੀ ਪਾ ਹਾਂ, ਮੰਮੀ ਦੇ ਨਹੁੰ ਬੜੇ ਬੜੇ ਹੋਣੇ ਮੈਨੂੰ ਲੱਗਦਾ ਹਨਾ।
ਹੈਂ? ਮੰਮੀ ਨੇ ਤਾਂ ਪਾ ਤੇ ਖਲਾ। ਚਲੋ ਫੇਰ ਵੀ।
ਠੀਕ ਹੈ ਨੂਰ।
ਮੰਮੀ ਸਭ ਤੋਂ ਜ਼ਿਆਦਾ ਭੰਨ ਗਈ, ਦੇਖ ਲੈ ਤੇ ਸਾਰੀ।
ਨੂਰ ਠੀਕ ਆ ਬਾਈ ਹੁਣ?
ਠੀਕ ਆ।
ਨੂਰ ਭਾਈ ਸਾਡੀ ਥੋੜੀ ਜਿਹੀ ਢਿੱਲੀ ਹੋ ਗਈ ਸੀ ਤੇ ਬਾਈ ਯਾਰ ਭਾਬੀ ਜੀ ਗਏ ਵੀ ਤੇ ਨੂਰ ਨੂੰ ਦਵਾਈ ਦਵਾਉਣ, ਤਾਂ ਕਰਕੇ ਉਹ ਭਾਬੀ ਨੇ ਕਹਿਣਾ ਮੈਂ ਵੀ ਆਉਣਾ ਤਾਂ ਵਿੱਚ ਤੁਸੀਂ ਪਹਿਲੀ
ਕਰਿਆ ਮੰਡੀ।
ਉੱਪਰਲੇ ਪਾਏ, ਉੱਪਰਲੇ ਸਾਰੇ ਭਾਬੀ ਦੇ।
ਪਾਪਾ ਜੀ, ਬਤਾ ਦੀ ਕੀ ਕੰਮ ਹੋ ਗਿਆ ਦੀ ਸੂਈ ਦਾ।
ਸੂਈ ਵੀ ਤੋੜਤੀ ਕਰ ਲਈ। ਚਲੋ ਇੰਜੋਇਮੈਂਟ ਭਾਈ ਵਧੀਆ ਹੋਇਆ ਸਾਰਿਆਂ ਦਾ।
ਪਤਾ ਲੱਡੂ ਭਾਬੀ ਜੋਗੇ ਰੱਖੇ ਵੇ ਆ, ਭਾਜੀ ਜੋਗੇ ਵੀ ਰੱਖੇ ਵੇ।
ਸਹੀ ਗੱਲ ਆ। ਤੇ ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ।
ਤੂੰ ਤਾਂ ਆ ਕਾਤਾ ਦੇਖੀ ਓ ਲੱਡੂ, ਮੇਰਾ ਪੁੱਤ ਪਾਰ ਹੋ ਗਿਆ ਹੈ।
ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਹੋਰ।
ਨੂਰ ਨੂੰ ਦਓ ਇੱਕ ਗਵਾਰਾ ਭਾਈ।
ਨੂਰ ਦੋਵੇਂ ਪਾਉਂਦੇ ਪੁੱਤ।
ਚਲੋ ਹੋਰ ਦੋ, ਹੋਰ ਦੋ, ਹੋਰ ਦੋ।
ਦੇ ਦੇ, ਦੇ ਦੇ ਪੁੱਤ, ਦੇ ਦੇ, ਦੇ ਦੇ।
ਪਾਉਂਦੇ ਮੈਂ ਕਿਹਾ ਪਾਣੀ ਵਾਲੇ ਆ।
ਇਹ ਥੋੜੀ ਢਿੱਲੀ ਹੋ ਗਈ ਸੀ ਥੋੜੀ ਜਿਹੀ, ਇਹਨੂੰ ਦਵਾਈ ਦਵਾ ਕੇ ਲਿਆਏ।
ਨਹੀਂ ਨਹੀਂ, ਮੇਰਾ ਸੋਨਾ ਪੁੱਤ ਵਾਰ ਹੋ ਗਿਆ ਤਾਂ।
ਮਿਲ ਗਈ।